ਅੱਜ ਦਾ ਜ਼ਮਾਨਾ ਐਸਾ ਹੈ ਜਨਾਬ, ਤੁਹਾਡੀ ਖੂਬੀ ਉੱਪਰ ਤਾਂ ਲੋਕ ਖਾਮੋਸ਼ ਰਹਿਣਗੇ। ਜਿੱਥੇ ਤੁਹਾਡੀ ਬੁਰਾਈ ਹੋਵੇਗੀ, ਉੱਥੇ ਗੂੰਗੇ ਵੀ ਬੋਲ ਪੈਣਗੇ। ਜਨਾਬ, ਇਹ ਸੰਗ ਦਿਲਾਂ ਦੀ ਦੁਨੀਆ ਹੈ, ਸੰਭਲ ਕੇ ਚੱਲਣਾ। ਇੱਥੇ ਪਲਕਾਂ ਉੱਪਰ ਬਿਠਾਉਂਦੇ ਹਨ ਲੋਕ ਨਜ਼ਰਾਂ ਤੋਂ ਗਿਰਾਉਣ ਦੇ ਲਈ। ਲੋਕ ਚੋਰੀ ਕਰਨ ਲੱਗੇ ਸ਼ਾਇਰੀ ਮੇਰੀ, ਗੁਜ਼ਾਰਿਸ਼ ਹੈ ਕਿ ਕਦੀ ਮੇਰਾ ਦਰਦ ਵੀ ਚੁਰਾ ਕੇ ਦੇਖਣਾ। ਤੇਰੇ ਉੱਪਰ ਵੀ ਯਕੀਨ ਹੈ ਤੇ ਮੌਤ ਉੱਪਰ ਵੀ ਐਤਬਾਰ ਹੈ। ਹੁਣ ਦੇਖੋ ਪਹਿਲਾਂ ਕੌਣ ਆਉਂਦਾ ਹੈ, ਸਾਨੂੰ ਦੋਨਾਂ ਦਾ ਇੰਤਜ਼ਾਰ ਹੈ। ਪਹਿਲੇ ਕੋਈ ਇਗਨੋਰ ਕਰਦਾ ਸੀ ਤਾਂ ਬੁਰਾ ਲੱਗਦਾ ਸੀ, ਪਰ ਹੁਣ ਕੋਈ ਇਗਨੋਰ ਕਰਦਾ ਹੈ ਤਾਂ ਲੱਗਦਾ ਹੈ ਚਲੋ ਚੰਗਾ ਹੋਇਆ, ਜਾਨ ਬਚੀ। ਸਭ ਕੁਝ ਮਿਲਿਆ ਹੈ ਸਾਨੂੰ, ਫਿਰ ਵੀ ਸਬਰ ਨਹੀਂ ਹੈ। ਸਾਲਾਂ ਦੀ ਸੋਚਦੇ ਹਾਂ, ਪਲ ਭਰ ਦੀ ਖਬਰ ਨਹੀਂ ਹੈ। ਜੋ ਸਮਝਦੇ ਸੀ ਕਿ ਦੁਨੀਆ ਉਹਨਾਂ ਦੇ ਬਿਨਾਂ ਨਹੀਂ ਚੱਲ ਸਕਦੀ, ਤੁਸੀਂ ਚੱਲਣੇ ਦਾ ਹੌਸਲਾ ਤਾਂ ਕਰੋ। ਦਿਸ਼ਾਵਾਂ ਬਹੁਤ ਹਨ, ਕੰਡਿਆਂ ਦੀ ਫਿਕਰ ਨਾ ਕਰੋ, ਕਿਉਂਕਿ ਤੁਹਾਡੇ ਨਾਲ ਦੁਆਵਾਂ ਬਹੁਤ ਹੈ। ਸ਼ਬਦ ਤਾਂ ਦਿਲ ਤੋਂ ਨਿਕਲਦੇ ਹਨ, ਦਿਮਾਗ ਨਾਲ ਤਾਂ ਸਿਰਫ ਮਤਲਬ ਨਿਕਲਦੇ ਹਨ। ਆਲਸ ਤੋਂ ਸਾਵਧਾਨ ਰਹੋ। ਤੁਸੀਂ ਅੱਜ ਦਾ ਦਿਨ ਦਿੰਦੇ ਹੋ ਤਾਂ ਉਹ ਤੁਹਾਡਾ ਕੱਲ੍ਹ ਦਾ ਦਿਨ ਚੁਰਾ ਲੈਂਦਾ ਹੈ। ਸਿਰਫ ਇੱਕ ਬਹਾਨੇ ਦੀ ਤਲਾਸ਼ ਹੁੰਦੀ ਹੈ, ਨਿਭਾਉਣ ਵਾਲੇ ਨੂੰ ਵੀ ਤੇ ਜਾਣ ਵਾਲੇ ਨੂੰ ਵੀ। ਜਿਸ ਵਿਅਕਤੀ ਦਾ ਦਿਲ ਸਾਫ਼ ਹੁੰਦਾ ਹੈ, ਉਹੀ ਵਿਅਕਤੀ ਸਭ ਤੋਂ ਜ਼ਿਆਦਾ ਰੋਂਦਾ ਹੈ। ਦੁਨੀਆ ਬੁਰੀ ਹੈ, ਮਤਲਬੀ ਹੈ ਤਾਂ ਹੋਣ ਦਿਓ। ਬਸ ਤੁਸੀਂ ਆਪਣਿਆਂ ਦੇ ਲਈ ਚੰਗੇ ਤੇ ਸੱਚੇ ਬਣੋ, ਈਸ਼ਵਰ ਤੁਹਾਡਾ ਕਦੀ ਬੁਰਾ ਨਹੀਂ ਕਰੇਗਾ। ਬੁਰੇ ਵਕਤ ਤੋਂ ਕਦੀ ਘਬਰਾਉਣਾ ਨਹੀਂ, ਕਿਉਂਕਿ ਜ਼ਿੰਦਗੀ ਅਚਾਨਕ ਕਿਤੇ ਵੀ ਚੰਗਾ ਮੋੜ ਲਿਆ ਸਕਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰੋ। ਪੁਰਸ਼ ਹੀ ਨਹੀਂ, ਔਰਤਾਂ ਵੀ ਭਾਵਨਾਤਮਕ ਜੁੜਾਵ ਤੇ ਪਿਆਰ ਚਾਹੁੰਦੀ ਹੈ, ਪਰ ਕਈ ਵਾਰ ਸਮਾਜ ਦੇ ਡਰ ਤੋਂ ਖੁੱਲ੍ਹ ਕੇ ਆਪਣੀਆਂ ਭਾਵਨਾਵਾਂ ਜ਼ਾਹਿਰ ਨਹੀਂ ਕਰ ਪਾਉਂਦੀ। ਇਸਤਰੀ ਤੇ ਮਿਸਤਰੀ, ਇਹਨਾਂ ਦੋਨਾਂ ਨਾਲ ਸੋਚ ਸਮਝ ਕੇ ਹੀ ਵਿਵਾਦ ਕਰੋ। ਜੇਕਰ ਇਹਨਾਂ ਦਾ ਦਿਮਾਗ ਠਣਕ ਗਿਆ ਤਾਂ ਤੁਹਾਡੇ ਚੰਗੇ ਖਾਸੇ ਮਕਾਨ ਦਾ ਨਕਸ਼ਾ ਵਿਗਾੜ ਸਕਦੇ ਹਨ। ਅੱਗੇ ਤੁਹਾਡੀ ਮਰਜ਼ੀ, ਉਲਝ ਕੇ ਦੇਖ ਲਓ, ਸਮਝ ਆ ਜਾਏਗਾ। ਕੁਝ ਰਿਸ਼ਤੇ ਪਰਿਵਾਰ ਨਹੀਂ, ਦਿਲ ਤੈਅ ਕਰਦਾ ਹੈ ਤੇ ਦਿਲ ਨਾਲ ਬਣੇ ਰਿਸ਼ਤਿਆਂ ਵਿੱਚ ਕਦੀ-ਕਦੀ ਸਭ ਤੋਂ ਜ਼ਿਆਦਾ ਚੋਟ ਵੀ ਦਿਲ ਨੂੰ ਹੀ ਪਹੁੰਚਦੀ ਹੈ। ਇਹ ਗੱਲ 100% ਸਹੀ ਹੈ, ਕਿਸੇ ਦਾ ਮਿੱਠਾ ਮਿੱਠਾ ਬੋਲ ਹੈ, ਕਿਸੇ ਦੀ ਨੀਅਤ ਵਿੱਚ ਖੋਟ ਹੈ। ਇਹ ਦੁਨੀਆ ਗੋਲਮ ਗੋਲ ਹੈ, ਹਰ ਕਿਸੇ ਦਾ ਡਬਲ ਰੋਲ ਹੈ। ਸਮਝਦਾਰ ਔਰਤ ਆਪਣੇ ਸਸੁਰਾਲ ਦੀਆਂ ਗੱਲਾਂ ਪੇਕੇ ਵਿੱਚ ਨਹੀਂ ਕਰਦੀ ਤੇ ਪੇਕੇ ਦੀਆਂ ਗੱਲਾਂ ਸਸੁਰਾਲ ਵਿੱਚ ਨਹੀਂ ਕਰਦੀ, ਇਹ ਗੱਲ ਸੱਚ ਹੈ।
ਔਰਤ ਕਿਸੇ ਵੀ ਸਥਿਤੀ ਵਿੱਚ ਆਦਮੀ ਨੂੰ ਟੁੱਟਣ ਨਹੀਂ ਦਿੰਦੀ। ਆਦਮੀ ਨੇ ਆਪਣੇ ਵਿਵਹਾਰ ਨਾਲ ਔਰਤ ਨੂੰ ਤੋੜ ਰੱਖਿਆ ਹੈ। ਇੱਕ ਔਰਤ ਪੈਸੇ ਦੀ ਭੁੱਖੀ ਹੋ ਸਕਦੀ ਹੈ, ਪਰੰਤੂ ਇੱਕ ਪਤਨੀ ਕਦੀ ਪੈਸੇ ਦੀ ਭੁੱਖੀ ਨਹੀਂ ਹੁੰਦੀ। ਉਹ ਤਾਂ ਪਿਆਰ, ਸਨਮਾਨ ਤੇ ਪਰਵਾਹ ਦੀ ਭੁੱਖੀ ਹੁੰਦੀ ਹੈ। ਸਵੇਰੇ ਸਵੇਰੇ ਪਤਨੀ ਦੇ ਨਾਲ ਇਹ ਪੰਜ ਕੰਮ ਕਰਕੇ ਦੇਖੋ, ਫਿਰ ਦੇਖਣਾ ਤੁਹਾਡੀ ਪਤਨੀ ਤੁਹਾਡੀ ਦੀਵਾਨੀ ਹੋ ਜਾਏਗੀ। ਨੰਬਰ 1, ਸਵੇਰੇ ਉੱਠਦੇ ਹੀ ਪਤਨੀ ਨੂੰ ਪਿਆਰ ਨਾਲ ਗਲੇ ਲਗਾਓ ਤੇ ਉਸਦੇ ਮੱਥੇ ਉੱਪਰ ਕਿਸ ਕਰੋ। ਇਸ ਨਾਲ ਦਿਨ ਦੀ ਸ਼ੁਰੂਆਤ ਵੀ ਪਿਆਰ ਨਾਲ ਹੋਵੇਗੀ। ਨੰਬਰ 2, ਰਾਤ ਨੂੰ ਸੌਣ ਤੋਂ ਪਹਿਲਾਂ ਪੂਰਾ ਦਿਨ ਕਿਸ ਤਰ੍ਹਾਂ ਗਿਆ ਜ਼ਰੂਰ ਪੁੱਛੋ। ਇਸ ਨਾਲ ਰਿਸ਼ਤਾ ਮਜ਼ਬੂਤ ਹੁੰਦਾ ਹੈ। ਨੰਬਰ 3, ਉਸ ਦੀਆਂ ਹਥੇਲੀਆਂ ਫੜ ਕੇ 2 ਮਿੰਟ ਗੱਲ ਕਰੋ ਤੇ ਪੁੱਛੋ ਕਿਸ ਤਰ੍ਹਾਂ ਨੀਂਦ ਚੰਗੀ ਆਈ। ਇਹ ਛੋਟੀਆਂ-ਛੋਟੀਆਂ ਗੱਲਾਂ ਦਿਲ ਪਿਘਲਾ ਦਿੰਦੀ ਹੈ। ਨੰਬਰ 4, ਪਤਨੀ ਨੂੰ ਆਪਣੀ ਗੋਦ ਵਿੱਚ ਬਿਠਾਓ ਜਾਂ ਉਸਦੇ ਕੋਲ ਬੈਠ ਕੇ ਹਲਕੀ ਜਿਹੀ ਸ਼ਰਾਰਤ ਕਰੋ। ਸਵੇਰ ਦਾ ਇਹ ਪਿਆਰ ਪੂਰੇ ਦਿਨ ਦਾ ਮੂਡ ਚੰਗਾ ਕਰ ਦਿੰਦਾ ਹੈ। ਨੰਬਰ 5, ਆਫਿਸ ਜਾਣ ਤੋਂ ਪਹਿਲਾਂ ਉਸਨੂੰ ਆਈ ਲਵ you ਜ਼ਰੂਰ ਬੋਲੋ। ਯਕੀਨ ਮੰਨੋ, ਇਹ ਤਿੰਨ ਸ਼ਬਦ ਉਸਦੇ ਲਈ ਦੁਨੀਆ ਦੇ ਬਰਾਬਰ ਹੁੰਦੇ ਹਨ। ਟੁੱਟਿਆ ਹੋਇਆ ਫੁੱਲ ਖੁਸ਼ਬੂ ਦੇ ਜਾਂਦਾ ਹੈ, ਬੀਤਿਆ ਹੋਇਆ ਪਲ ਯਾਦਾਂ ਦੇ ਜਾਂਦਾ ਹੈ। ਹਰ ਸ਼ਖਸ ਦਾ ਆਪਣਾ ਅੰਦਾਜ਼ ਹੁੰਦਾ ਹੈ। ਕੋਈ ਜ਼ਿੰਦਗੀ ਵਿੱਚ ਪਿਆਰ ਦੇ ਲਈ ਤੇ ਕੋਈ ਪਿਆਰ ਵਿੱਚ ਜ਼ਿੰਦਗੀ ਹਾਰ ਜਾਂਦਾ ਹੈ। ਇਹ ਔਰਤਾਂ ਦੀ ਹਿੰਮਤ ਹੀ ਹੈ ਜੋ ਕਿ ਸਾਰੀ ਉਮਰ ਸਸੁਰਾਲ ਵਿੱਚ ਰਹਿ ਲੈਂਦੀ ਹੈ। ਮਰਦ ਤਾਂ ਇੰਨੀ ਆਓ ਭਗਤ ਦੇ ਬਾਅਦ ਵੀ 2 ਤੋਂ 3 ਦਿਨ ਜ਼ਿਆਦਾ ਟਿਕ ਨਹੀਂ ਪਾਉਂਦੇ। ਭੁੱਲ ਕੇ ਵੀ ਆਪਣੇ ਦਿਲ ਦੀ ਗੱਲ ਕਿਸੇ ਨੂੰ ਨਹੀਂ ਕਹਿਣਾ। ਇਹ ਕਾਗਜ਼ ਵੀ ਸਵੇਰੇ ਅਖਬਾਰ ਬਣ ਜਾਂਦੇ ਹਨ। ਆਪਣਾ ਕਰੀਅਰ ਬਣਾ ਲਓ, ਫਿਰ ਪਿਆਰ ਨੂੰ ਵਕਤ ਦਿਓ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਲੋਕ ਉਹਨਾਂ ਦੇ ਨਾਲ ਰਹਿਣਾ ਪਸੰਦ ਕਰਦੇ ਹਨ ਜਿਨ੍ਹਾਂ ਦੇ ਕੋਲ ਇੱਕ ਚੰਗਾ ਭਵਿੱਖ ਹੋਵੇ। ਜ਼ਰੂਰਤ ਤੋਂ ਜ਼ਿਆਦਾ ਵਕਤ ਦੇਣ ਨਾਲ ਲੋਕ ਬਦਲ ਹੀ ਜਾਂਦੇ ਹਨ। ਦੋਸਤੋ, ਇਹ ਗੱਲਾਂ ਕਿੰਨੀਆਂ ਸਹੀ ਤੇ ਕਿੰਨੀ ਸੱਚੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।